ਕੀ ਕਰਦਾ ਹੈ ਕਾਗਜ਼ ਲੈ ਕੇ?
ਹੂੰ।
ਆ ਕਾਗਜ਼ ਬੜੇ ਫੋਲੀ ਫਿਰਦਾ ਆ।
ਕਾਗਜ਼ ਤਾਂ ਇਹ ਫੋਲਣੇ ਪੈਂਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਹੜੀ ਅੱਜ ਹੈਗੀ ਛੱਬੀ ਜਨਵਰੀ ਵੀਹ ਸੌ ਛੱਬੀ, ਤੇ ਜਿਨ੍ਹਾਂ ਨੂੰ ਆਜ਼ਾਦੀ ਮਿਲੀ ਆ ਉਹਨਾਂ ਨੂੰ ਮੁਬਾਰਕਾਂ ਆਜ਼ਾਦੀ ਦੀਆਂ, ਪਰ ਅਸੀਂ ਅੱਜ ਵੀ ਗੁਲਾਮ ਆ। ਜਿਹੜੇ ਸਿੱਖ ਆ ਨਾ, ਅਸੀਂ ਗੁਲਾਮ ਆ ਅੱਜ ਵੀ। ਪਹਿਲਾਂ ਕਾਂਗਰਸ ਨੇ ਜੋ ਕੀਤਾ, ਫਿਰ ਬੀਜੇਪੀ ਤੇ ਆ ਗਿਆ, ਹੁਣ ਆਹ ਝਾੜੂ ਵਾਲਿਆਂ ਦੇ ਗੁਲਾਮ ਆ ਅਸੀਂ। ਆ ਦੇਖੋ ਐਮ ਐਲ ਆਰ ਦੀਆਂ ਕਾਪੀਆਂ ਆਹ ਪਏ ਨੇ ਜੀ। ਸਾਡੇ ਨਾਲ ਵਕੀਲ ਨੇ ਵੀ ਠੱਗੀ ਲਾਈ ਸਾਨੂੰ, ਕਹਿੰਦਾ ਹਾਈ ਕੋਰਟ ਤੋਂ ਕਰਾਉਂਗਾ, ਕਰਾਇਆ ਉਹਨੇ ਮੋਹਮਨ ਸੈੱਲ ਵਾਲਿਆਂ ਤੋਂ ਕਰਕੇ ਸਾਨੂੰ ਦੇਤਾ, ਉੱਥੇ ਵਕੀਲ ਵੀ ਵਿਕਿਆ। ਆਹ ਦੇਖੋ ਆਹ ਕਾਰਵਾਈਆਂ। ਸਾਡੇ ਨਾਲ ਕੁੱਟਮਾਰ ਹੋਈ ਸੀ ਦੋ ਹਜ਼ਾਰ ਚੌਵੀ ਚ ਗਿਆਰ੍ਹਵੇਂ ਮਹੀਨੇ ਦੀ ਸੱਤ ਤਰੀਕ ਨੂੰ, ਹੁਣ ਲਾ ਲਓ ਛੱਬੀ ਚੱਲਦਾ ਵੀ। ਆਹ ਸਾਰੇ ਕਾਗਜ਼ ਪੱਤਰ ਪਏ ਨੇ ਤੇ ਆਹ ਪਏ ਨੇ ਕੋਰਟ ਦੀਆਂ ਜੋ ਕੰਡੀਸ਼ਨਾਂ, ਆਹ ਪਏ ਨੇ ਉਹ ਬੰਦੇ ਦੇ ਕਮੈਂਟ ਲੈ, ਤੇ ਆਹ ਸਾਰਾ ਕਾਗਜ਼ ਪੱਤਰ ਉਹਦਾ, ਆ ਆ ਕਮੈਂਟ ਉਹਦੇ ਕਮੈਂਟ ਹੀ ਨੇ ਇਹਦੇ ਚ। ਆ ਦੇਖੋ, ਲੈ ਲੈ ਆ ਕਮੈਂਟ ਕਰੇ ਹੋਏ ਨੇ ਉਹਦੇ, ਇੰਨੇ ਗੰਦੇ ਮਾੜੇ ਕਮੈਂਟ ਜਿਨ੍ਹਾਂ ਕਰਕੇ ਕਲੇਸ਼ ਵੱਧਦਾ।
ਜਿਨ੍ਹਾਂ ਕਰਕੇ ਕਲੇਸ਼ ਹੋਇਆ।
ਤੇ ਉਹਨਾਂ ਨੇ ਪਹਿਲਾਂ ਘੇਰ ਕੇ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ, ਕੁ- ਕੁੱਟਿਆ, ਸਿਰ 'ਚ ਮੇਰੇ ਸੱਟਾਂ ਮਾਰੀਆਂ। ਦੇਖੋ ਹੁਣ ਮੰਨਵੀਂ ਪਿੰਡ ਦਾ ਕੋਈ ਪ੍ਰਧਾਨ ਆ, ਬਲਾਕ ਪ੍ਰਧਾਨ ਆ, ਪੁਲਿਸ ਨੇ ਆ ਕੇ ਛੱਬੀ 'ਚ ਜਦੋਂ ਕਾਰਵਾਈ ਕੀਤੀ, ਉਹ ਬਲਾਕ ਪ੍ਰਧਾਨ ਨੇ ਛਡਾਏ ਆ ਕੇ, ਉਹ ਕਹਿੰਦਾ ਵੀ ਉਹਨੂੰ ਲੈ ਕੇ ਜਾਓ। ਮੰਨਵੀਂ ਪਿੰਡ 'ਚ ਆ ਕੇ ਪਤਾ ਕੀਤਾ ਜਾਵੇ ਵੀ ਦੋਸ਼ੀ ਕੌਣ ਆ, ਕਿਹਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਕੌਣ ਨਸ਼ਾ ਵੇਚਦਾ, ਕੌਣ ਦੁੱਧ 'ਚ ਰਿਫਾਈਂਡ ਪਾਉਂਦਾ, ਔਰ ਉਹ ਪ੍ਰਧਾਨ ਦਾ ਪਤਾ ਕੀਤਾ ਜਾਵੇ ਵੀ ਪ੍ਰਧਾਨ ਕਿੰਨਾ ਕੁ ਸਹੀ ਬੰਦਾ, ਕਿ ਕਿੱਥੇ ਉਹਨੇ ਸਹੀ ਬੰਦਿਆਂ ਦਾ ਸਾਥ ਦਿੱਤਾ, ਕਿਹੜਾ ਉਹਨੇ ਸਹੀ ਕੰਮ ਕਰਤਾ ਆਪਦੀ ਜ਼ਿੰਦਗੀ 'ਚ, ਜਿਹੜਾ ਪ੍ਰਧਾਨ ਸਪੋਰਟ ਕਰ ਰਿਹਾ, ਜਿਹਨੂੰ ਝਾੜੂ ਵਾਲਿਓ ਤੁਸੀਂ ਪ੍ਰਧਾਨ ਲਾਇਆ ਹੋਇਆ। ਸਦਾ ਨਹੀਂ ਰਾਜ ਰਹਿੰਦੇ ਹੁੰਦੇ। ਦੇਖ ਮੇਰੇ ਤਾਂ, ਮੈਂ ਤਾਂ ਪਰਚਾ ਕਰਾਉਣਾ ਸੋਤੋਂ, ਮੇਰੇ ਤੇ ਕਰੋ ਪਰਚਾ ਜਿਹੜਾ ਕਿ ਤੁਹਾਡਾ ਹ- ਮੈਨੂੰ ਐਸਐਚਓ ਧਮਕੀਆਂ ਦਿੰਦਾ ਗਿਆ ਵੀ ਹਵਾਲਾਤ 'ਚ ਬੰਦ ਕਰ ਦੂੰ, ਮੈਨੂੰ ਕਰੋ ਹਵਾਲਾਤ 'ਚ ਬੰਦ। ਤੁਸੀਂ ਨਾ ਤਾਂ ਚਿੱਟਾ ਵਿਕਣੋਂ ਬੰਦ ਕਰ ਸਕਦੇ ਹੋ, ਨਾ ਤੁਸੀਂ ਜਿਹੜੀ ਧਰਮਸ਼ਾਲਾ ਦੀ ਜਗ੍ਹਾ ਤੇ ਕਬਜ਼ਾ ਕਰਿਆ ਹੋਇਆ ਬਲੈਕੀ ਹੈ ਬੰਦੇ ਦਾ ਕਿਸੇ ਦਾ, ਉਹ ਛੁਡਾ ਸਕਦੇ ਹੋ, ਨਾ ਤੁਸੀਂ ਕੋਈ ਹੱਕ ਸੱਚ ਦਾ ਕੰਮ ਹੋਰ ਕਰ ਸਕਦੇ ਹੋ, ਨਾ ਤੁਸੀਂ ਕੋਈ ਉਸਾਰੀ ਕਰਾ ਸਕਦੇ ਹੋ ਕਿਤੇ, ਨਾ ਕੋਈ ਸਮਾਜ ਨੂੰ ਕੁਝ ਦੇ ਸਕਦੇ ਹੋ, ਇੱਕ ਸੱਚੇ ਬੰਦੇ ਨੂੰ ਦੱਬ ਸਕਦੇ ਹੋ। ਆਹ ਦੇਖ ਲਿਓ, ਆ ਜਿਓ ਜਿਹਨੇ ਮੇਰੇ ਕੋਲੇ ਆਉਣਾ, ਪੱਤਰਕਾਰ ਆ ਜਿਓ। ਪੱਤਰਕਾਰ ਭਾਈਚਾਰੇ ਨੂੰ ਵੀ ਮੇਰਾ ਮੇਰੀ ਬੇਨਤੀ ਆ, ਤੁਸੀਂ ਤਾਂ ਕਹਿਤਾ ਬਠਿੰਡੇ ਅਸੀਂ ਇਕੱਠ ਰੱਖ ਕੇ ਕਰ ਲਿਆ, ਤੁਸੀਂ ਤਾਂ ਭਾਈ ਬਹੁਤੇ ਹੋ ਜੰਨੇ ਹੋ। ਹੁਣ ਜਿਹੜੇ ਸਾਡੇ ਵਰਗੇ ਇਕੱਲੇ ਨੇ, ਮੇਰੇ ਮੇਰੇ ਕੋਲੇ ਤੀਹ ਪਸ਼ੂ ਨੇ, ਮੇਰੇ ਕੋਲ ਕਿੱਲਾ ਵੀ ਜ਼ਮੀਨ ਦਾ ਨਹੀਂ, ਜੋ ਵੀ ਕੁਛ ਕੀਤਾ। ਅੱਜ ਮੈਨੂੰ ਕੋਈ ਪਿੰਡ ਚੋਂ ਇਹ ਨਹੀਂ ਕਹਿ ਸਕਦਾ ਵੀ ਕਿਸੇ ਦਾ ਪਿੰਡ ਚੋਂ ਕੀ ਦੁਨੀਆ ਤੇ ਵੀ ਹਾਂ ਮੈਂ ਕਿਸੇ ਦਾ ਰੁਪਈਆ ਦੱਬਿਆ ਹੋਵੇ ਜਾਂ ਕੋਈ ਮੈਂ ਨਸ਼ਾ ਵੇਚਿਆ ਹੋਵੇ ਜਾਂ ਮੈਂ ਕੋਈ ਅਪਰਾਧ ਕੀਤਾ ਹੋਵੇ, ਪਰ ਮੇਰੇ ਨਾਲ ਧੱਕਾ ਹੋ ਰਿਹਾ। ਪੱਤਰਕਾਰੋ, ਤੁਹਾਡੇ ਨਾਲ ਧੱਕਾ ਹੁੰਦਾ, ਤੁਸੀਂ ਇਕੱਠੇ ਹੋ ਜਾਂਦੇ ਹੋ। ਮੈਂ ਕਿਹਨੂੰ ਇਕੱਠੇ ਕਰਾਂ? ਸਰਕਾਰਾਂ ਸਾਡੀਆਂ ਦੁਸ਼ਮਣ ਬਣੀਆਂ ਹੋਈਆਂ ਨੇ। ਇੱਕ ਪੁਲਿਸ ਮੁਲਾਜ਼ਮ ਜੇ ਆ ਕੇ ਕਾਰਵਾਈ ਦੋ ਢਾਈ ਸਾਲ ਬਾਅਦ ਕਰਨ ਲੱਗੇ ਤਾਂ ਉੱਥੇ ਵੀ ਝਾੜੂ ਵਾਲਿਆਂ ਦੇ ਪ੍ਰਧਾਨਾਂ ਨੇ ਦੋ ਪ੍ਰਧਾਨ ਇਕੱਠੇ ਹੋਏ। ਮੈਨੂੰ ਕੱਲ੍ਹ ਪਤਾ ਲੱਗਿਆ, ਅੱਜ ਛੱਬੀ ਤਰੀਕ ਆ, ਪੱਚੀ ਨੂੰ ਪਤਾ ਲੱਗਿਆ, ਬਾਈ ਤਰੀਕ ਦੀ ਇਹ ਘਟਨਾ ਮੈਨੂੰ ਪੁਲਿਸ ਚੱਕ ਕੇ ਲੈ ਕੇ ਗਈ ਆ ਅਮਰਗੜ੍ਹ ਦੀ। ਤੇ ਇਹਦੇ ਤੇ ਅਸੀਂ ਚਾਹੁੰਦੇ ਹਾਂ ਇਨਸਾਫ। ਜੇ ਨਾ ਇਨਸਾਫ ਮਿਲਿਆ, ਦੇਖੋ ਸਿੱਖ ਗੁਰੂ ਦੇ ਆ, ਬਦਲਾ ਫਿਰ ਸਾਨੂੰ ਲੈਣਾ ਆਉਂਦਾ, ਬਦਲਾ ਲਵਾਂਗੇ ਔਰ ਕਹਿ ਕੇ ਲਵਾਂਗੇ। ਉਹਦੇ 'ਚ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਤੇ ਝਾੜੂ ਵਾਲੀ ਸਰਕਾਰ ਹੋਊਗੀ। ਜੇ ਸਾਨੂੰ ਇਨਸਾਫ ਮਿਲਦਾ, ਅਸੀਂ ਬਦਲੇ ਕਨੀ ਨੂੰ ਨਹੀਂ ਤੁਰਦੇ, ਇਨਸਾਫ ਭਾਲਦੇ ਹਾਂ, ਪਰ ਨਹੀਂ ਸਾਨੂੰ ਬਦਲਾ ਲੈਣਾ ਪੈਣਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।